ਇਹ ਉਹ ਸਮੁੰਦਰ ਹੈ ਜਿਹ 'ਚ ਕੋਈ ਵੀ ਜਾਨਵਰ ਜਿਉਂਦਾ ਨਹੀਂ ਰਹਿ ਸਕਦਾ ਤੇ ਬੰਦੇ ਦੀ ਵੀ ਖੈਰ ਨਹੀਂ, ਬੰਦਾ ਵੀ ਮਰ ਸਕਦਾ। ਜੇ ਜੇ ਇਹਦੇ ਅੰਦਰ ਜਾਣਾ ਨਾ ਤਾਂ ਤੁਹਾਨੂੰ ਸਰੀਰ ਤੇ ਇਸ ਤਰ੍ਹਾਂ ਦੀ ਸੁਆਹ ਮਲ ਕੇ ਅੰਦਰ ਜਾਣਾ ਪੈਂਦਾ। ਲੈ ਵੀ ਇੱਥੇ ਕੁਝ ਰੂਲਸ ਲਿਖੇ ਹੋਏ ਆ, ਇਹ ਥੋੜ੍ਹਾ ਜਿਹਾ ਪੜ੍ਹ ਲਈਏ ਆਪਾਂ। ਕਹਿੰਦੇ ਸਵਿਮਿੰਗ ਪੰਜਾਹ ਮੀਟਰ ਤੋਂ ਅੱਗੇ ਜਾ ਨਹੀਂ ਸਕਦੇ, ਅਲਾਊਡ ਨਹੀਂ। Recommended swim your back, ਹਾਂ ਮਤਲਬ ਢੂਹੀ ਤੇ ਪੁੱਠੇ ਹੋ ਕੇ ਸਵਿਮ ਕਰੋ।
On your back, yeah, ਪੁੱਠੇ ਹੋ ਕੇ ਪੈਣਾ।
It's not allowed to dive, dive ਨਹੀਂ ਅਲਾਊਡ ਹੈਗੀ। ਤੁਹਾਡੇ ਆਪਣੇ ਰਿਸਕ ਤੇ ਸਵਿਮ ਕਰਨਾ। ਅੱਛਾ, ਇਹ ਪੰਜ ਕੀ ਨੇ, ਬਾਕੀ ਤਾਂ ਹੋਰ ਲੈਂਗੁਏਜ ਦੇ ਵਿੱਚ ਨੇ, ਹਨਾ, ਸਾਰੀਆਂ ਲੈਂਗੁਏਜ 'ਚ ਲਿਖੇ ਹੋਏ ਆ। ਚਲੋ ਦੇਖਦੇ ਹਾਂ। ਹਜੇ ਤਾਂ ਅਸੀਂ ਜਿਵੇਂ ਤੁਹਾਨੂੰ ਦੱਸਿਆ ਟਾਵਲ ਵਗੈਰਾ ਵੀ ਨੇ ਨਾਲ ਲੈ ਕੇ ਆਏ, ਤੇ ਜਾਂ ਸ਼ਾਮ ਨੂੰ ਸਵਿਮ ਕਰਾਂਗੇ। ਇਹ ਦੇਖੋ
ਨਹੀਂ, ਐ ਤਾਂ ਉਹ ਤਾਂ ਫਿਰ ਰਿਪਨ ਹੈਗਾ ਹੀ ਆ, ਉਹਨਾਂ ਨੇ ਉਹ ਲਾਏ ਤਾਂ ਹੋਏ ਨੇ ਯੈਲੋ ਜਿਹੇ ਕਲਰ ਦੇ ਵੀ ਇਹਨੂੰ ਅੱਗੇ ਤੁਸੀਂ ਜਾ ਨਹੀਂ ਸਕਦੇ।
ਲਾਈਫ ਗਾਰਡ ਇੱਥੇ ਹੋਣਗੇ।
ਹੂੰ
ਉਹ ਸਾਹਮਣੇ ਦੇਖੋ ਸਾਰਾ ਖਾਲੀ ਹੈ, ਸਾਰੇ ਦਾ ਸਾਰਾ, ਇੱਕ ਵੀ ਬੰਦਾ ਨਹੀਂ।
Only Ripan Khushi Chahal on the stage.
ਸੋ ਹੇਠਾਂ ਕੇ ਸਾਡੇ ਹੋਟਲ ਵਾਲਿਆਂ ਨੇ ਦਿੱਤਾ ਹੋਇਆ ਸਾਰਾ, ਤੇ ਇੱਥੇ ਮੈਨੂੰ ਲੱਗਦਾ ਟਾਵਲ ਵਗੈਰਾ ਨਹਾਉਣ ਲਈ ਸਾਰਾ ਮਿਲ ਜਾਣਗੇ।
Hmm.
ਇਸ beach
Hi.
Hi, how are you?
towels.
Yeah,
Okay, thank you so much.
you're welcome.
<laughs>
ਤੇ and drinking water as well ਹੈ।
And drink water.
Oh.
Yeah, thank you, thank you so much.
You're welcome.
ਤੇ ਇੱਥੇ ਹੁਣ ਰੈਡੀ ਹੁੰਨੇ ਆ ਤੇ ਫਿਰ
Yeah, what you want to say?
Yeah, can you stay over there in the shade with the umbrella?
okay okay thank you,
Okay, okay. Thank you very much.
Already two towels in the chair.
Mm-hmm.
okay thank you.
You're welcome.
Uh, water is already he- there or I need to put his?
ਇਹ ਰੈਡੀ ਕਰ ਰਹੇ ਆ ਸਾਡੇ ਲਈ, ਸਨ ਬਾਥ ਵੀ ਲਵਾਂਗੇ ਨਾਲ।
ਮੇਰੇ ਲਈ ਤਾਂ ਨਾ ਹੀ ਰੈਡੀ ਕਰ ਭਰਾਵਾ।
ਖੁਸ਼ੀ ਖੁਸ਼ੀ ਤੁਸੀਂ ਜਾਣਾ ਨਹੀਂ?
ਹੂੰ ਨਾ, ਮੈਨੂੰ ਤਾਂ ਸੰਗ ਲੱਗਦੀ ਹੈ ਨਾ ਨਾ।
ਮੈਂ ਤਾਂ ਕਹਿੰਦਾ ਚੱਲਦੇ ਆ ਯਾਰ ਖੁਸ਼ੀ। ਹਾਂ ਚਲੋ, ਵੈਸੇ ਤਾਂ ਸਾਰੇ ਨਾ ਉਹ ਕਰਦੇ ਆ, ਇੱਥੇ ਕਿਹੜਾ ਆਪਾਂ ਨੂੰ ਕੋਈ ਜਾਣਦਾ।
Thank you. ਹੂੰ।
ਤੇ ਟਾਵਲ ਫਿਰ ਇਹਨਾਂ ਤੋਂ ਲੈਣੇ ਆ, ਠੀਕ ਆ।
ਆਹ ਦੇਖੋ, ਉਹਨਾਂ ਨੇ ਰੱਖ ਦਿੱਤੇ, ਤੁਹਾਡੇ ਯੂਜ਼ ਲਈ ਨੇ।
ਅੱਛਾ, ਆ ਲਿਆ ਆ ਟਿਸ਼ੂ ਪੇਪਰ। ਅੱਛਾ, ਮੇਰੇ ਯੂਜ਼ ਲਈ ਆ। ਓਕੇ, ਫਿਰ ਮੈਂ ਪੱਗ ਵਗੈਰਾ ਇੱਥੇ ਲਾ, ਪੱਗ ਲਾ ਦੇਣਾ, ਕੁਛ ਹੋਰ ਬੰਨ ਲੈਣਾ, ਪੁੱਛ ਲਓ।
ਹਾਂਜੀ ਹਾਂਜੀ ਹਾਂਜੀ। ਪੁੱਛਦੀ ਆ ਮੈਂ ਇਹਨਾਂ ਨੂੰ।
ਓਕੇ।
ਇਹ ਰਿਪਨ ਨੂੰ ਰੈਡੀ ਕਰ ਰਹੇ ਨੇ, ਕਹਿੰਦੇ ਵੀ ਤੁਸੀਂ ਪੱਗ ਨਾਲ ਔਖਾ ਹੋ ਜਾਊਗਾ, ਉੱਥੇ ਭਿੱਜ ਜਾਊਗੀ, ਤੇ ਇਸ ਤਰ੍ਹਾਂ ਜਾ ਸਕਦੇ ਆ ਜਾਰਡੀਅਨ ਸਟਾਈਲ।
ਹੂੰ
ਕਦੇ ਕਦੇ ਤਾਂ ਰਿਪਨ ਅ, ਮਤਲਬ ਜੈਸਾ ਦੇਸ ਵੈਸਾ ਭੇਸ, ਉਹ ਵੀ ਕਰ ਲੈਣਾ ਚਾਹੀਦਾ ਬੰਦੇ ਨੂੰ, ਹਨਾ?
ਅਰਬੀ ਬਣਾਤਾ। ਹਾਂਜੀ, ਅਰਬੀ ਬਣਾਤਾ ਮੈਨੂੰ ਤਾਂ।
<laughs>
I'm look like Arabic.
ਯਾ ਜਾਰਡੀਨੀਅਰ।
ਦੇਖਦੇ ਹਾਂ ਹੁਣ ਡੈਡ ਸੀ ਦਾ ਨਜ਼ਾਰਾ। It's ready?
hmm ਯਾ
And this one, this one need to tie.
ਕੋਈ ਨਹੀਂ, ਭਿੱਜ ਜਾਣ ਦੋ ਤਾਂ।
ਨਾ ਨਾ ਭਿੱਜ ਜੂਗਾ ਯਾਰ, ਖਰਾਬ ਕਰੂਗਾ।
Can you tie that one as well?
This one tie.
Which left part? Yeah. ਚਲੋ ਵਧੀਆ, ਕੇਸ ਤਾਂ ਨਹੀਂ ਤੁਹਾਡੇ ਭਿੱਜਦੇ ਹੁਣ ਰਿਪਨ।
ਸਹੀ ਹੈ। Okay, I think it's good. Okay, ਸ਼ੁਕਰਾਨ।
ਹੂੰ।
Yeah
ਵਧੀਆ ਕਵਰ ਅਪ ਕਰਤਾ ਐਨ।
You
yeah
ਸਾਡਾ ਮੁੰਡਾ ਬਹੁਤ ਐਕਸਾਈਟਡ ਸੀਗਾ ਸੀ ਲਈ, Dead Sea.
Dead Sea. ਸ਼ੁਕਰਾਨ, thank you ਹਬੀਬੀ।
You're welcome, حبيبي.
Yeah, thank you.
You're welcome. شكرا.
ਸ਼ੁਕਰੀਆ, ਸ਼ੁਕਰਾਨ।
ਚਲੋ ਭੱਜ ਲਓ ਹੁਣ।
ਲੈ ਕਿਉਂ ਬਈ, ਕਿਵੇਂ ਲੱਗ ਰਿਹਾ ਦੱਸਿਓ ਕਰਾ। ਤੇ ਬਾਕੀ ਜਿਹੜਾ ਦੂਜਾ ਡੈਡ ਸੀ ਹੈ ਨਾ, ਇਹਨੂੰ ਲੋਐਸਟ ਪੁਆਇੰਟ ਵੀ ਕਿਹਾ ਜਾਂਦਾ ਹੈ, ਮਤਲਬ ਸਭ ਤੋਂ ਲੋਐਸਟ ਪੁਆਇੰਟ ਇਹ ਹੈ। ਵੈਸੇ ਯਾਰ ਇਹ ਸਾਨੂੰ ਹੁਣ ਪਤਾ ਨਹੀਂ ਵੀ ਕਿਵੇਂ ਹੈ ਇਹਦੇ ਬਾਰੇ, ਕਿਉਂਕਿ ਇਥੋਪੀਆ ਜਦੋਂ ਅਸੀਂ ਗਏ ਸੀਗੇ ਤੇ ਉੱਥੇ ਜਿਹੜਾ ਪਤਾਲ ਲੋਕ ਦੇਖਿਆ ਸੀ, ਵੈਸੇ ਉਹਨੂੰ ਵੀ ਲੋਐਸਟ ਪੁਆਇੰਟ ਕਈ ਕਹਿੰਦੇ ਸੀ ਵੀ ਲੋਐਸਟ ਪੁਆਇੰਟ ਹੈ, ਤੇ ਹੁਣ ਡੈਡ ਸੀ ਨੂੰ ਵੀ ਕਹਿ ਰਹੇ ਆ ਕਈ ਵੀ ਇੱਥੇ ਸਭ ਤੋਂ ਲੋਐਸਟ ਪੁਆਇੰਟ ਹੈ। ਪਰ ਇੰਨਾ ਜ਼ਰੂਰ ਪਤਾ ਲੱਗ ਗਿਆ, ਜਿੱਥੇ ਵੀ ਲੋਐਸਟ ਪੁਆਇੰਟ ਹੁੰਦਾ ਨਾ, ਉੱਥੇ ਜਿਹੜੀ ਹੈ ਖਾਰਾ ਬਹੁਤ ਜ਼ਿਆਦਾ ਹੁੰਦਾ ਪਾਣੀ, ਧਰਤੀ ਖਾਰੀ ਹੁੰਦੀ ਹੈ, ਉੱਥੇ ਵੀ ਸਾਰੇ ਲੂਣ ਦੇ ਪਹਾੜ ਤੇ ਲੂਣ ਦਾ ਉਹ ਸੀਗਾ ਮੇਰੇ ਖਿਆਲ 'ਚ ਜਿਹੜਾ ਡੈਡ ਸੀ ਆ, ਤੇ ਇੱਥੇ ਵੀ ਤਾਂ ਹੀ ਕਰਕੇ ਸਾਰਾ ਖਾਰੇ ਦਾ ਖਾਰਾ ਹੈਗਾ ਇਹ। ਇਹ life guard?
ਹੂੰ
Okay okay, yeah yeah fine.
Yeah, hello, how are you? You're welcome to see.
Hmm
Today the sky beautiful.
yeah hmm thank you.
It's very, very good. Okay. Uh, Now first swimming, the swimming from the sea, just relax in your back.
So yeah okay.
No touch, okay? That your back mud there in the package.
Huh?
This is from the sea.
Okay.
It's good for skin, for calcium, potassium, sodium.
Okay.
Me every day for skin.
ਹਾਂ
Okay.
It's nice.
Okay.
But you dry it long ten minutes full body for face. It's beautiful.
ਹੂੰ
ten minutes stay in the area with the sun, okay?
But I don't know how to swim, uh, how I can float.
Like this.
Like this, relax.
Yeah, no touch, just relax.
Okay.
Okay. No, like this, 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 this,
Okay? No, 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 no.
<laughs>
this.
<laughs> Not good for
Okay, let me try.
He is going like this, this.
eyes. Yeah, yeah.
It's not good for the...
Not good for eyes.
Okay.
Very, very salt.
Okay, very, very salt.
Yeah, yeah, yeah.
Okay.
ਹਾਂ, Itching ਹੋਣ ਲੱਗ ਜਾਂਦੇ ਨੇ ਜੇ ਅੱਖਾਂ 'ਚ ਪੈ ਗਿਆ।
Okay, okay, thank you.
You're welcome.
ਇਹ ਲਓ ਜੀ, ਪਹੁੰਚ ਗਏ ਬਿਲਕੁਲ ਕਿਨਾਰੇ ਤੇ ਡੈਡ ਸੀ ਦੇ। ਤੇ ਆਹ ਦੇਖੋ ਪਾਣੀ ਦੇ ਵਿੱਚ ਜਾਂਦੇ ਆ। ਖੁਸ਼ੀ ਦੇਖੋ ਮੇਰੀ ਚੱਪਲ ਵੀ ਫਲੋਟ ਕਰ ਰਹੀ ਆ, ਤੈਰ ਰਹੀ ਹੈ ਦੇਖੋ, ਡੁੱਬਦੀ ਨਹੀਂ ਹੈ ਨਾ।
ਹੂੰ ਹੂੰ
ਓ ਵਾਹ, ਕੀ ਬਾਤ ਹੈ ਯਾਰ। ਮਜ਼ਾਕ ਕਰ ਰਹੇ ਹੁਣ, ਬਾਡੀ ਨੂੰ ਦੇਖਦੇ ਆ ਤੇ ਥੱਲੇ ਜਾ ਕੇ। ਤੇ ਤੁਹਾਨੂੰ ਹੋਰ ਦੱਸਦਾ, ਜਿਹੜਾ ਤੁਹਾਨੂੰ ਦੱਸ ਰਹੇ ਸੀ ਨਾ ਕਿ ਇਹ ਇੰਨੀ ਕੁ ਪ੍ਰਾਈਵੇਟ ਬੀਚ ਹੁੰਦੀ ਆ ਇਹ, ਉਹ ਉੱਪਰ ਰਹਿ ਗਿਆ ਰਿਜ਼ੋਰਟ ਸਾਰਾ। ਤੇ ਹੌਲੀ ਹੌਲੀ ਲੋਕ ਨਹਾਉਣੇ ਸ਼ੁਰੂ ਹੋਣਗੇ। ਤੇ ਤੁਹਾਨੂੰ ਇੱਧਰੋਂ ਵੀ ਦਿਖਾਦਾ ਮੈਂ ਥੋੜ੍ਹਾ ਜਿਹਾ। ਸ਼ਾਮ ਹੋਈ ਜਾਂਦੀ ਹੈ ਨਾ, ਜਿਉਂ ਜਿਉਂ ਲੋਕ ਆਈ ਜਾਣਗੇ, ਦੁਪਹਿਰ ਕਰਕੇ ਕੋਈ ਆਉਂਦਾ ਨਹੀਂ। ਇਹ ਕਹਿੰਦੇ ਆਹ ਮਿੱਟੀ ਵੀ ਮਲਣੀ ਆ, ਆਹ ਮਿੱਟੀ ਕਹਿੰਦੇ ਬਾਡੀ ਲਈ ਚੰਗੀ ਹੁੰਦੀ ਹੈ। ਪਹਿਲਾਂ ਪੰਜ ਸੱਤ ਮਿੰਟ ਮੈਂ ਵਿੱਚ ਲਾ ਕੇ ਆਉਣਾ, ਉਦੋਂ ਬਾਅਦ 'ਚ ਆ ਕੇ ਮੈਂ ਆਹ ਮਲੂੰਗਾ ਸਾਰੀ ਇਹ ਬਾਡੀ ਤੇ ਮਲ ਕੇ, ਫੇਰ ਫੇਰ ਆਪਾਂ ਡੈਡ ਸੀ ਜਾਣਾ। ਇੱਥੇ ਇਹਨਾਂ ਨੇ ਆਹ ਨਹਾਉਣ ਧੋਣ ਨੂੰ ਵੀ ਦਿੱਤਾ ਹੋਇਆ ਹੈਗਾ ਸਾਫ਼ ਪਾਣੀ, ਮਤਲਬ ਨਹਾਇਆ ਜਾ ਸਕਦਾ। ਜੇ ਤੁਸੀਂ ਓਪਨਲੀ ਜਾਓਗੇ, ਜਿਵੇਂ ਉਹ ਉੱਥੇ ਤੁਸੀਂ ਉਹ ਸਾਈਡ ਤੇ ਜੇ ਤੁਸੀਂ ਟਰਾਈ ਕਰੋਗੇ ਨਾ, ਕੁਝ ਲੋਕ ਉਹ ਉੱਥੇ ਨਹਾ ਰਹੇ ਆ, ਦਿਖਾ ਦੇਣਾ ਤੁਹਾਨੂੰ।
ਉਹ ਦੇਖੋ, ਹੁਣ ਤੁਹਾਨੂੰ ਦਿਖਦੇ ਹੋਣੇ ਕੁਝ ਲੋਕ ਕਰ ਰਹੇ, ਪਰ ਉੱਥੇ ਫੈਸਿਲਿਟੀਜ਼ ਨਹੀਂ ਮਿਲਦੀਆਂ ਸਾਰੀਆਂ। ਤੇ ਇੱਥੇ ਤੱਕ ਇਹ ਪ੍ਰਾਈਵੇਟ ਏਰੀਆ ਹੋਟਲ ਦਾ। ਆਹ ਦੇਖੋ, ਇੱਥੇ ਜਾਲੀ ਲਾ ਰੱਖੀ ਨੇ ਇਹਨਾਂ ਨੇ, ਇਹ ਸਾਰਾ ਪ੍ਰਾਈਵੇਟ ਏਰੀਆ। ਲੈ ਵੀ ਚੱਲੀਏ ਅੰਦਰ। ਜਿਹਦੇ ਨਾਲ ਮੈਂ ਵੈਸੇ ਜਾਣਾ, ਥੋੜਾ ਜਿਹਾ ਐਕਸਪੀਰੀਅੰਸ ਕਰਦਾ। ਤੇ ਥੱਲੇ ਯਾਰ ਇਹ ਬੀਚ ਇੱਥੇ ਵੀ ਨਹੀਂ, ਜਿਹੜਾ ਹੋਟਲ ਦਾ ਕਹਿੰਦੇ ਸੀ ਨਾ ਕਿ ਬੀਚ ਹੈ, ਥੱਲੇ ਵੀ ਬੱਟੇ ਆ, ਬਹੁਤ ਜ਼ਿਆਦਾ ਦਲਦਲ ਹੈ ਜਾਂ ਬੱਟੇ ਆ। ਤੇ ਮੈਂ ਇੱਕ ਵਾਰ ਟਰਾਈ ਕਰਕੇ ਉਹਨਾਂ ਵੀ ਕਿੰਨਾ ਕੁ ਡੂੰਘਾ, ਉਸ ਤੋਂ ਬਾਅਦ ਫਲੋਟ ਕਰਨਾ ਸਿੱਖਾਂਗੇ ਕਿਵੇਂ ਫਲੋਟ ਕਰਦੇ ਆ। ਤੇ ਇਧਰਲੇ ਪਾਸੇ ਨਾ ਮੈਂ ਤੁਹਾਨੂੰ ਦੱਸਦਾ, ਇਹ ਆ ਸਾਹਮਣੇ ਸਾਡੇ ਇੱਥੇ ਬਿਲਕੁਲ ਇਜ਼ਰਾਈਲ ਹੈ, ਇਹ ਜਿਹੜੇ ਉਹ ਸਾਹਮਣੇ ਤੁਹਾਨੂੰ ਪਹਾੜ ਦਿਖ ਰਿਹਾ, ਮੈਂ ਇਧਰਲੇ ਪਾਸੇ ਦਿਖਾ ਦੇਣਾ ਤੁਹਾਨੂੰ। ਤੇ ਉਹ ਸਾਰਾ ਇਜ਼ਰਾਈਲ ਹੈਗਾ ਸਾਹਮਣੇ ਵਾਲੇ ਪਾਸੇ। ਤੇ ਇਹ ਵੈਸੇ ਤਾਂ ਅਸੀਂ ਨਾਲ ਨਾਲ ਆਏ ਆ ਇਧਰਲੇ ਪਾਸਿਓਂ ਸਾਰਾ, ਇੱਥੋਂ ਬਿਲਕੁਲ ਨੇੜੇ ਆ ਜਾਂਦਾ ਇਜ਼ਰਾਈਲ। ਇੱਥੋਂ ਦੇਖੋ ਆ ਸਮੁੰਦਰ ਦੀ ਬਾਉਂਡਰੀ ਲੱਗਦੀ ਹੈਗੀ। ਤੇ ਜਿਹੜਾ ਅੱਧਾ ਸਮੁੰਦਰ ਹੈ, ਇਹ ਅੱਧਾ ਸਮੁੰਦਰ ਹੈ ਜਿਹੜਾ ਇਹ ਹੁਣ ਮਤਲਬ ਜਾਰਡਨ 'ਚ ਹੈ, ਜਾਰਡਨ ਵਾਲੇ ਪਾਸੇ ਹੈ, ਤੇ ਅੱਧਾ ਸਮੁੰਦਰ ਇਜ਼ਰਾਈਲ 'ਚ ਹੈਗਾ। ਮੇਰੇ ਕਹਿਣ ਤੋਂ ਮਤਲਬ ਇਹ ਹੈ ਵੀ ਡੈਡ ਜਿਹੜਾ ਡੈਡ ਸੀ ਹੋਣ ਦੇ ਨਾਲ ਨਾਲ ਇੰਟਰਨੈਸ਼ਨਲ ਬਾਉਂਡਰੀ ਵੀ ਹੈਗੀ ਦੋਵੇਂ ਕੰਟਰੀਜ਼ ਦੀ। ਤੇ ਇੱਥੋਂ ਜਿਹੜੀ ਜਰੂਸ਼ਲਮ ਹੈ ਅੱਠ ਕਿਲੋਮੀਟਰ ਹੈ ਇੱਥੋਂ, ਤੇ ਜਿਹੜੀ ਅਮਾਨ ਜਾਰਡਨ ਦੀ ਰਾਜਧਾਨੀ ਅਮਾਨ, ਉਹ ਜ਼ਿਆਦਾ ਦੂਰ ਹੈ। ਉਹਨੂੰ ਲੱਗਦੇ ਆ ਮੇਰੇ ਖਿਆਲ 'ਚ ਅਮਾਨ ਦੀ ਅਮਾਨ ਜਾਣ ਨੂੰ, ਜਿਹੜੀ ਜਾਰਡਨ ਦੀ ਰਾਜਧਾਨੀ ਹੈ, ਇੱਥੋਂ ਡੇਢ ਘੰਟਾ। ਜਰੂਸ਼ਲਮ ਮੈਨੂੰ ਲੱਗਦਾ ਸਾਰੀ ਚਾਲੀ ਪੰਤਾਲੀ ਮਿੰਟ ਦਾ ਰਸਤਾ ਇੱਥੋਂ।
ਚਲੋ ਚਲੋ, ਥੋੜਾ ਜਿਹਾ ਹੋਰ ਅੱਗੇ ਜਾਓ। ਇਹ ਕਿਹੜਾ ਜ਼ਿਆਦਾ ਡੂੰਘਾ ਰਿਪਨ? ਉਹ ਜਿੱਥੇ ਤੱਕ ਉਹਨਾਂ ਨੇ ਯੈਲੋ ਕਲਰ ਦੀਆਂ ਬਾਲਸ ਰੱਖੀਆਂ ਹੋਈਆਂ ਨੇ, ਉੱਥੇ ਤੱਕ ਜਾ ਸਕਦੇ ਹੋ ਤੁਸੀਂ।
ਜ਼ਿਆਦਾ ਡੀਪ ਹੋਣਾ ਉੱਥੇ।
ਨਾ ਡਰੋ, ਜਾਓ। ਟਰਾਈ ਟਰਾਈ ਟਰਾਈ। ਬਾਡੀ ਨੂੰ ਉਦਾਂ ਹੀ ਛੱਡ ਦਿਓ ਬਸ, ਲੂਜ਼।
ਬਾਡੀ ਆਪਣੇ ਆਪ ਉੱਪਰ ਆ ਰਹੀ ਹੈ ਖੁਸ਼ੀ। ਇਹ
ਫਿਰ ਹਲੇ ਕਹਿੰਦੇ ਹੋ ਮੈਨੂੰ ਡਰ ਲੱਗਦਾ।
ਉਹ ਸੱਚੀ ਬਾਡੀ ਆਪਣੇ ਆਪ ਉੱਪਰ ਆ ਰਹੀ ਹੈ, ਜਮਾਂ ਲੱਗ ਹੀ ਨਹੀਂ ਰਿਹਾ।
ਫਿਰ ਇਹਨੂੰ ਤਾਂ ਹੀ ਤਾਂ ਕਹਿੰਦੇ ਨੇ ਡੈਡ ਸੀ।
ਇਹ ਮੇਰੀਆਂ ਲੱਤਾਂ, ਉਹ ਉਹ ਲੱਤਾਂ ਮੇਰੀਆਂ ਦੇਖੀ ਖੁਸ਼ੀ, ਆਪਣੇ ਆਪ ਐਂ ਲੱਗਦਾ ਵੀ ਉੱਪਰ ਆਉਣਗੀਆਂ।
ਹੂੰ
ਉਹ ਵਾਹ ਯਾਰ, ਕਮਾਲ ਹੋ ਗਈ।
ਤੁਸੀਂ ਟਰਾਈ ਤਾਂ ਕਰੋ ਨਾ ਫਲੋਟਿੰਗ ਕਰਨ ਦੀ।
ਡੂੰਘਾ ਬਹੁਤ ਆ, ਉੱਥੇ ਜਾ ਕੇ ਮੈਨੂੰ ਲੱਗਦਾ ਹੋਰ ਵੀ ਡੂੰਘਾ ਹੋ ਜਾਣਾ ਇਹ। ਇੱਥੇ ਬਹੁਤ ਇੱਥੇ ਬਹੁਤ ਡੀਪ ਹੈ, ਇੰਨਾ ਇੰਨਾ ਡੂੰਘਾ ਹੋ ਗਿਆ।
ਤੁਸੀਂ ਸਿੱਧੇ ਖੜੇ ਹੁਣ?
ਹਾਂ, ਮੈਂ ਬਿਲਕੁਲ, ਪੈਰ ਵੀ ਨਹੀਂ ਲੱਗ ਰਹੇ ਮੇਰੇ ਥੱਲੇ। ਲੈ ਵੀ ਇਹਦਾ ਪਾਣੀ ਟੇਸਟ ਕਰ ਲਈਏ ਹੁਣ, ਪਾਣੀ ਕਿਹੋ ਜਿਹਾ ਥੋੜਾ ਜਿਹਾ। ਓਹੋ, ਇੰਨਾ ਕੁ ਖਾਰਾ ਪਾਣੀ ਹੈ ਨਾ, ਹੂੰ ਹੂੰ ਐ ਲੱਗਦਾ ਜਿਵੇਂ ਜ਼ਹਿਰ ਮੂੰਹ 'ਚ ਪਾ ਲਿਆ ਹੋਵੇ, ਇੰਨਾ ਕੁ ਜ਼ਿਆਦਾ ਖਾਰਾ ਯਾਰ, ਜ਼ਿੰਦਗੀ 'ਚ ਇੰਨਾ ਖਾਰਾ ਪਾਣੀ ਨਹੀਂ ਦੇਖਿਆ। ਤਾਂ ਹੀ ਕਰਕੇ ਹੂੰ ਹੂੰ ਤਾਂ ਹੀ ਕਰਕੇ ਸਮੁੰਦਰ 'ਚ ਕੋਈ ਵੀ ਜਾਨਵਰ ਜਿਉਂਦਾ ਨਹੀਂ ਰਹਿ ਸਕਦਾ, ਕੋਈ ਵੀ ਸਰਵਾਈਵ, ਨਾ ਮੱਛੀ, ਨਾ ਕੋਈ ਸੱਪ, ਨਾ ਕੁਛ ਵੀ, ਨਾ ਮਗਰਮੱਛ, ਜਿੰਨੇ ਵੀ ਪਾਣੀ ਵਾਲੇ ਜੀਵ ਜੰਤੂ ਆ। ਕਾਰਨ ਸਿਰਫ ਇਹ ਹੈ ਯਾਰ, ਇੰਨਾ ਮੂੰਹ ਦਾ ਟੇਸਟ ਇੰਨਾ ਜ਼ਿਆਦਾ ਖਰਾਬ ਹੋ ਗਿਆ, ਦੱਸ ਨਹੀਂ ਸਕਦਾ ਤੁਹਾਨੂੰ। ਲਾਈਫ 'ਚ ਨਹੀਂ ਕਦੇ ਇੰਨਾ ਖਾਰਾ ਪਾਣੀ ਟੇਸਟ ਕੀਤਾ।
ਤੁਸੀਂ ਤਾਂ ਜਮਾ ਐ ਲੱਗਦੇ ਮੈਂ ਉੱਤੇ ਤਰਦੇ ਤੈਰਦੇ ਫਿਰਦੇ ਹੋਣ। Very nice.
ਜੇ ਇੱਥੇ ਲੋਕ ਨਾ ਹੁੰਦੇ, ਮੈਂ ਵੀ ਐਕਸਪੀਰੀਅੰਸ ਕਰਕੇ ਵੇਖਣਾ ਸੀ।
ਖੁਸ਼ੀ, ਫੋਟੋ ਖਿੱਚੋ। ਦੇਖੋ ਯਾਰ, ਆਰਾਮ ਨਾਲ ਮੈਂ ਤੈਰ ਰਿਹਾ, ਬਿਲਕੁਲ ਵੀ ਹੱਲ ਚੱਲ ਨਹੀਂ ਰਿਹਾ ਤੇ ਨਾ ਕੋਈ ਡੁੱਬਣ ਦਾ ਚਾਂਸ ਹੈ। ਪਹਿਲਾ ਸਮੁੰਦਰ ਇਹੋ ਜਿਹਾ ਦੇਖਿਆ ਜਿੱਥੇ ਬੰਦਾ ਡੁੱਬ ਹੀ ਨਹੀਂ ਸਕਦਾ। ਕਮਾਲ ਦਾ ਐਕਸਪੀਰੀਅੰਸ ਹੈਗਾ। ਐ ਲੱਗਦਾ ਵੀ ਜੇ ਕਿਸੇ ਨੇ ਸਵਿਮਿੰਗ ਸਿੱਖਣੀ ਹੈ ਤਾਂ ਡੈਡ ਸੀ ਆ ਜਾਓ।
ਯਾ, ਇੱਥੋਂ ਸਿੱਖ ਸਕਦਾ। ਹਮ
ਹੁਣ ਆਪਾਂ ਬਾਹਰ ਜਾਣਾਗਾ ਤੇ ਬਾਹਰ ਜਾ ਕੇ ਖੁਸ਼ੀ ਮੱਡ ਮਲਦੇ ਆ, ਠੀਕ ਹੈ?
ਯਾ, ਉਹ ਦਸ ਮਿੰਟ ਲਈ ਮਲ ਕੇ ਰੱਖਣੀ ਹੈ ਨਾ।
ਜਿਹੜਾ ਇਹਨਾਂ ਨੇ ਕਿਹਾ ਸੀ ਮਿੱਟੀ ਮਲ ਲਿਓ
ਤੁਸੀਂ ਇਹਨੇ ਚਿੱਲ ਕਰੋ ਦੋ ਚਾਰ ਮਿੰਟ ਹੋਰ।
ਦਾ। ਆਹ ਲਾਈਫ ਗਾਰਡ ਸਾਡੇ ਕੋਲੇ ਖੜਾ, ਲਾਈਫ ਗਾਰਡ ਦਿਖਾਓ ਵੀ ਜੇ ਬੰਦਾ ਥੱਲੇ ਜਾਂਦਾ।
Yeah, thank you so much.
ਇਹ ਸਾਡੀ ਸੇਫਟੀ ਲਈ ਹੈ।
ਹਮ ਸਹੀ ਹੈ। ਉਦਾਂ ਉਦਾਂ ਮੇਰੇ ਪਰ ਇੰਨਾ ਡੀਪ ਹੈ ਨਹੀਂ, ਤੁਸੀਂ ਤੋਂ ਹੀ ਡਰੀ ਜਾਂਦੇ ਸੀ ਪਹਿਲਾਂ ਪਹਿਲਾਂ। ਹੁਣ ਤਾਂ ਤੁਹਾਨੂੰ ਵਧੀਆ ਐਕਸਪੀਰੀਅੰਸ ਹੋ ਗਿਆ ਨਾ।
ਹਾਂ, ਬਹੁਤ ਵਧੀਆ। ਡੀਪ ਤਾਂ ਬਿਲਕੁਲ ਵੀ ਨਹੀਂ ਹੈਗਾ।
ਹਮ, ਹੁਣ ਤਾਂ ਆਹ ਦੇਖੋ, ਮੱਛੀ ਬਣਿਆ ਫਿਰਦਾ ਮੁੰਡਾ ਸਾਡਾ।
ਓਕੇ, ਵਾਹ ਯਾਰ, ਹੁਣ ਬਾਹਰ ਜਾਣ ਦਾ ਟਾਈਮ ਆ ਗਿਆ ਤੇ ਬਾਹਰ ਜਾ ਕੇ ਜਿਹੜੀ ਮਿੱਟੀ ਆ, ਜਿਹੜੀ ਇਹਨਾਂ ਨੇ ਕਿਹਾ ਸੀ ਬਾਡੀ ਲਈ ਬਹੁਤ ਜ਼ਿਆਦਾ ਚੰਗੀ ਹੁੰਦੀ ਹੈ, ਉਹ ਜਾ ਕੇ ਮਲ ਕੇ ਲਿਆਉਣੀ ਆ। ਤੁਸੀਂ ਯਕੀਨ ਕਰੋਗੇ ਮੈਂ ਕਿੰਨੇ ਕੁ ਪਾਣੀ ਤੇ ਤੈਰ ਰਿਹਾ? ਜਮਾ ਦੋ ਫੁੱਟ ਵੀ ਡੂੰਘਾ ਨਹੀਂ ਹੈਗਾ ਖੜਾ ਹੋਵਾਂ। ਉਹ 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 ਖੜਾ ਵੀ ਨਹੀਂ ਹੋਇਆ ਜਾਂਦਾ। ਉਹ
ਉਹਨਾਂ ਨੇ ਕਿਹਾ ਸੀ ਵੀ ਹੱਥ ਪੈਰ ਨਹੀਂ ਮਾਰਨੇ।
ਉਹ ਖੜਾ ਵੀ ਨਹੀਂ ਹੋਇਆ ਜਾਂਦਾ। ਦੇਖੋ, ਪਾਣੀ ਪਾਣੀ ਐ ਚੱਕ ਰਿਹਾ ਉੱਪਰ ਨੂੰ। ਉਹ ਪਾਣੀ ਮਤਲਬ ਲੱਤਾਂ ਥੱਲੇ ਨਹੀਂ ਜਾਂਦੀਆਂ। ਲੈ ਵੀ ਹੁਣ ਆਪਾਂ ਚੱਲਦੇ ਆਂ ਬਾਹਰਲੇ ਪਾਸੇ। ਇੰਨਾ ਕੁ ਡੂੰਘਾ ਸੀਗਾ, ਤੁਸੀਂ ਦੇਖੋ ਇੰਨਾ ਕੁ।
ਤੁਸੀਂ ਤਾਂ ਐ ਮਲ ਰਹੇ ਜੇ ਸਾਬਣ ਲਾਉਂਦੇ ਨੇ। ਪਿਆਰ ਨਾਲ ਮਲੋ ਨਾ ਉਹਨੂੰ ਥੋੜਾ।
ਲੈ ਵੀ ਹੁਣ ਇਹ ਕਹਿੰਦੇ ਵੀ ਦਸ ਮਿੰਟ ਤੂੰ ਇੱਥੇ ਖੜਨਾ ਹੈਗਾ, ਜਦੋਂ ਇਹ ਸਾਰੀ ਮਿੱਟੀ ਸੁੱਕ ਗਈ ਤੇ ਉਦੋਂ ਮੈਂ ਜਿਹੜਾ ਸਮੁੰਦਰ ਹੈ ਉਹਦੇ ਵਿੱਚ ਬਿਲਕੁਲ ਦੁਬਾਰਾ ਜਾਣਾ ਹੈਗਾ। ਤੇ ਉਹਦੇ ਮਤਲਬ ਬਾਡੀ ਲਈ ਦੱਸਦੇ ਆ ਕੁਝ ਜ਼ਿਆਦਾ ਬੈਨੀਫਿਟਸ ਹੈ। ਤੇ ਆ ਸੋਡੀਅਮ ਇਹਦੇ ਵਿੱਚ?
ਸੋਡੀਅਮ ਹੈ ਇਹਦੇ ਵਿੱਚ। ਹਾਂਜੀ ਹਾਂਜੀ।
ਅੱਛਾ, ਇਹ ਕਹਿੰਦੇ ਸੋਡੀਅਮ ਇਹਦੇ ਵਿੱਚ। ਤੇ ਆ ਟਿੱਕੀ ਇੱਕ ਸਾਬਣ ਦੀ ਹੈ ਮੇਰੇ ਕੋਲੇ, ਜਿਹੜੀ ਇਹ ਸਾਬਣ ਦੀ ਟਿੱਕੀ ਹੈ, ਇਹ ਮੈਂ ਮੂੰਹ ਤੇ ਲਾਉਣੀ ਹੈ ਜਾਂਦੇ ਜਾਂਦੇ। ਸਭ ਤੋਂ ਖਾਸ ਜਿਹੜੀ ਧਿਆਨ ਰੱਖਣ ਵਾਲੀ ਗੱਲ ਹੈ ਨਾ, ਇਹਦੇ ਥੱਲੇ ਪੱਥਰ ਬਹੁਤ ਨੇ ਤੇ ਜਿਵੇਂ ਰੌਕਸ ਹੁੰਦੀ ਨਾ, ਰੌਕ ਬੀਚ ਹੈ ਵੀ। ਤੇ ਮਤਲਬ ਪੈਰ ਜੇ ਛਿੱਲਿਆ ਗਿਆ ਤੁਹਾਡਾ ਜਾਂ ਹੱਥ ਤੇ ਕਿਤੇ ਵੀ ਕੱਟ ਵੱਜ ਗਿਆ ਤਾਂ ਫਿਰ ਇਹ ਸਮਝ ਲਓ ਵੀ ਖੈਰ ਨਹੀਂ ਹੈਗੀ। ਜਿਵੇਂ ਜ਼ਖਮ ਤੇ ਕੋਈ ਲੂਣ ਭੁੱਕਦੇ ਨਾ, ਉਹ ਕੰਮ ਹੈਗਾ। ਪਾਣੀ ਜ਼ਿਆਦਾ ਖਾਰਾ ਤੇ ਜ਼ਖਮ ਜੇ ਥੋੜਾ ਜਿਹਾ ਵੀ ਹੋ ਗਿਆ ਤੇ ਉਹਦਾ ਬਹੁਤ ਬਚਾਅ ਰੱਖਣਾ ਪੈਂਦਾ ਹੈਗਾ। ਇਹਨੂੰ ਪੁੱਛਿਆ ਸੀ ਮੈਂ ਕਿਹਾ ਵੀ ਪ੍ਰੋਪਰ ਬੀਚ ਨਹੀਂ ਹੈਗੀ? ਇਹ ਕਹਿੰਦਾ ਪ੍ਰੋਪਰ ਬੀਚ ਡੈੱਡ ਸੀ ਚ ਤੁਹਾਨੂੰ ਕਿਤੇ ਵੀ ਨਹੀਂ ਮਿਲੂਗੀ। ਸਾਰੇ ਡੈੱਡ ਸੀ ਚ ਹੀ ਪੱਥਰ ਹੀ ਪੱਥਰ, ਸਾਰੇ ਕਿਤੇ ਐਵੇਂ ਹੀ ਹੈ, ਜਿੱਥੇ ਮਾੜਾ ਮੋਟਾ ਮਿਲਦਾ ਸਭ ਤੋਂ ਵਧੀਆ ਤੁਹਾਨੂੰ ਇਹੀ ਹੈਗਾ। ਜਿਹੜਾ ਜਦੋਂ ਐਂਟਰ ਐਂਟਰ ਹੁੰਦੇ ਨਾ ਥੋੜਾ ਜਿਹਾ ਸਮੁੰਦਰ ਦੇ, ਉਦੋਂ ਥੋੜੇ ਜਿਹੇ ਪੱਥਰ ਵੱਧਦਾ, ਜਿਉਂ ਜਿਉਂ ਥੱਲੇ ਜਾਈ ਜਾਂਦੇ ਆ ਥੱਲੋਂ ਪੱਧਰ ਹੈਗਾ, ਥੱਲੇ ਪੱਥਰ ਅਜੇ ਘਟ ਜਾਂਦੇ ਆ। ਵੀ ਵੰਸ ਅਗੇਨ ਤੇ ਹੁਣ ਆਪਾਂ ਚੱਲੇ ਅੰਦਰ ਨੂੰ। ਉਹ ਜਿਹੜਾ ਸਿਰੇ ਵਾਲਾ ਐਤਕੀ ਲਾਸਟ ਪੁਆਇੰਟ ਹੈ ਜਿੱਥੇ ਇਹਨਾਂ ਦੀਆਂ ਬਾਲਾਂ ਜੀਆਂ ਰੱਖੀਆਂ, ਤੇ ਉਹ ਟੱਚ ਕਰਕੇ ਮੁੜਨੀਆਂ ਹੈਗੀਆਂ, ਕਿਉਂਕਿ ਹੁਣ ਕੰਫਰਟੇਬਲ ਆ ਮੈਂ ਜ਼ਿਆਦਾ ਪਹਿਲਾਂ ਨਾਲੋਂ, ਹੁਣ ਡਰ ਬਿਲਕੁਲ ਨਹੀਂ ਲੱਗ ਰਿਹਾ। ਪਹਿਲਾਂ ਤਾਂ ਡਰ ਬਹੁਤ ਜ਼ਿਆਦਾ ਲੱਗਦਾ ਸੀਗਾ। ਬਾਕੀ ਯਾਰ ਇੱਥੋਂ ਦਾ ਜਿਹੜਾ ਐਕਸਪੀਰੀਅੰਸ ਹੈ ਨਾ ਉਹ ਬਾ ਕਮਾਲ ਆ, ਇੰਨਾ ਕੁ ਜ਼ਿਆਦਾ। ਤੇ ਮੈਨੂੰ ਲੱਗਦਾ ਵੰਸ ਅਪੋਨ ਏ ਟਾਈਮ ਮਤਲਬ ਬੰਦੇ ਨੂੰ ਜ਼ਿੰਦਗੀ 'ਚ ਕਰਨਾ ਚਾਹੀਦਾ ਹੈਗਾ ਡੈਡ ਸੀ 'ਚ ਜਿਹੜਾ ਸਵਿਮ ਹੈਗਾ। ਕਿਸੇ ਵੀ ਸਮੁੰਦਰ 'ਚ ਮੈਂ ਲਾਈਫ 'ਚ ਅੱਜ ਤੱਕ ਖੁੱਲ੍ਹ ਕੇ ਇੰਨਾ ਮਤਲਬ ਕੁੱਦਿਆ ਨਹੀਂ ਹੈਗਾ ਜਾਂ ਸਵਿਮ ਨਹੀਂ ਕੀਤਾ ਜਾਂ ਇੰਨੀ ਦੂਰ ਤੱਕ ਨਹੀਂ ਗਿਆ ਹਨਾ, ਤੇ ਜਿੰਨਾ ਡੈਡ ਸੀ 'ਚ ਆ ਕੇ ਇੰਜੋਏ ਕਰ ਰਹੇ ਹਾਂ।
ਚਲੋ ਚਲੋ, ਜਾਓ ਜਾਓ, ਅੱਗੇ ਅੱਗੇ ਜਾਓ।
ਲਾਸਟ ਤੇ ਜਾਣਾ ਹੁੰਦਾ ਮੈਂ ਬਿਲਕੁਲ।
ਜਮਾ ਜਮਾ। ਆ ਦੇਖੋ ਤੁਸੀਂ ਸਾਰੇ ਜਣੇ, ਇਹ ਜਿੰਨੇ ਵੀ ਨਾ ਝੱਗ ਜੀਆਂ ਵਾਈਟ ਵਾਈਟ, ਇਹ ਸਾਰਾ ਲੂਣ ਹੈ, ਇਹ ਇਸੇ ਚੋਂ ਹੀ ਨਿਕਲੇ। ਹੁਣ ਮੈਨੂੰ ਐ ਲੱਗਦਾ ਵੀ ਸਾਨੂੰ ਇੱਥੋਂ ਬੋਰੀਆਂ ਭਰ ਭਰ ਲਿਜਾਣੀਆਂ ਚਾਹੀਦੀਆਂ ਨੇ। ਸ਼ੁੱਧ ਕਿਹੜਾ ਨਮਕ ਹੁੰਦਾ? ਸੇਂਧਾ ਨਮਕ।
ਕਿਲੋ ਦੋ ਕਿਲੋ ਲੂਣ ਦਾ ਮੇਰੇ ਤੋਂ ਲਾ ਲਿਓ।
ਆਹੋ, ਸਹੀ ਗੱਲ ਹੈ। ਆ ਇਧਰਲੇ ਪਾਸੇ ਵੀ ਕਿੰਨ- ਆ ਕਿਨਾਰੇ ਤੇ ਆਇਆ ਪਿਆ ਰਿਪਨ ਬਹੁਤ ਸਾਰਾ ਲੂਣ।
ਆ ਦੇਖਿਓ, ਫਲੋਟ ਕਰੂੰ ਹੁਣ ਮੈਂ, ਜ਼ੂਮ ਕਰੋ।
ਹੂੰ
ਯਾ
ਹੁਣ ਸਿੱਖ ਗਏ ਨਾ ਤੁਸੀਂ?
ਯੈਸ।
ਪਹਿਲਾਂ ਰਿਪਨ ਐਵੇਂ ਡਰੀ ਜਾਂਦੇ ਸੀ ਫਲੋਟਿੰਗ ਕਰਨ ਤੋਂ, ਹੁਣ ਬਹੁਤ ਡੀਪ ਸਮੁੰਦਰ ਚ ਐਨ ਆਰਾਮ ਨਾਲ ਫਲੋਟਿੰਗ ਕਰ ਰਹੇ ਨੇ ਨਾ।
ਹੂੰ
ਫੇਸ ਤੇ ਨਾ ਲਾਇਓ ਇਹ ਪਾਣੀ, ਫਿਰ ਚੁਭੂਗਾ ਐਵੇਂ।
ਨਹੀਂ ਲਾਉਣਾ। ਲੈ ਵੀ ਮਨਾ ਚੱਲੀਏ ਬਾਹਰ ਨੂੰ। ਤੇ ਵੈਸੇ ਇਹ ਚ ਕਹਿੰਦੇ ਅੱਧੇ ਘੰਟੇ ਤੋਂ ਵੱਧ ਨਹਾਈਦਾ ਨਹੀਂ ਹੁੰਦਾ, ਪਰ ਮੈਂ ਤਾਂ ਦੇਖ ਲਓ ਮੈਨੂੰ ਲੱਗਦਾ ਘੰਟਾ ਡੇਢ ਘੰਟਾ ਹੋ ਗਿਆ ਵੜੇ ਨੂੰ। ਆਹ ਦੇਖੋ ਲੂਣ ਐਵੇਂ ਸੀਗਾ ਵਿੱਚ ਥੱਲੇ, ਇੰਨਾ ਨਾ ਲੂਣ ਜੰਮਿਆ ਹੋਇਆ ਯਾਰ ਸਮੁੰਦਰ 'ਚ ਥੱਲੇ। ਤੇ ਹੁਣ ਚੱਲੇ ਆ ਜਮਾਂ ਬਾਹਰ।
ਵੱਧ ਹੋ ਗਿਆ ਨਾ ਹੁਣ, ਘੰਟਾ ਨਹੀਂ।
ਆਹ ਡੈਡ ਸੀ ਨੇ ਮੇਰਾ ਕੜਾ ਦੇਖਿਓ ਕਿਵੇਂ ਦਾ ਕਰਤਾ, ਸਰਬਲੋ ਦਾ ਕੜਾ ਇਹ। ਤੇ ਇੰਨੀ ਛੇਤੀ ਮੈਨੂੰ ਐਂ ਲੱਗਦਾ ਜੰਗਾਲ ਲੱਗੀ ਆ, ਪਤਾ ਨਹੀਂ ਕੁਝ ਹੋਰ ਲੱਗਿਆ ਹੈਗਾ। ਤੇ ਹੁਣ ਬਰੇਤੀ ਨਾਲ ਮਾਂਜਣਾ ਪਊਗਾ, ਫਿਰ ਸਹੀ ਹੋਊਗਾ ਮੇਰੇ ਖਿਆਲ 'ਚ। ਤੇ ਇੱਥੋਂ ਮੈਂ ਵੈਸੇ ਤਾਂ ਇੱਥੇ ਰੇਤ ਹੁੰਦੀ ਹੈ, ਬਰੇਤੀ ਹੈ ਵੀ, ਪਰ ਇਹ ਵੀ ਲੂਣੀ ਹੈ, ਇਹਦੇ ਨਾਲ ਸਾਫ਼ ਨਹੀਂ ਕਰ ਸਕਦਾ ਇਹਨੂੰ। ਕਿਆ ਫੀਲਿੰਗ ਹੈ ਯਾਰ, ਅੱਜ ਤਾਂ ਵਾਕਈ ਨਾ ਅੰਗਰੇਜ਼ਾਂ ਵਾਂਗੂ ਲੱਗ ਰਿਹਾ, ਜਿਵੇਂ ਵਿਟਾਮਿਨ ਡੀ ਧੁੱਪੇ ਬਹਿ ਕੇ ਇਹ ਲੈਂਦੇ ਹੁੰਦੇ ਉਵੇਂ ਪਏ ਆ। ਅਸੀਂ ਜਾ ਰਹੇ ਹਾਂ ਜੀ ਪੂਲ ਦੇ ਵੱਲ, ਤੇ ਡੈਡ ਸੀ ਦਾ ਟੂਰ ਸੀ ਜਿਹੜਾ ਉਹ ਹੁਣ ਖਤਮ ਹੁੰਦਾ। ਹੁਣ ਉੱਪਰਲੇ ਪਾਸੇ ਪੂਲ 'ਚ ਜਾ ਕੇ ਨਹਾਉਂਦੇ ਆ, ਫਿਰ ਉੱਥੇ ਵਲੌਗ ਦੀ ਸਮਾਪਤੀ ਕਰਾਂਗੇ।
ਤੇ ਡੈਡ ਸੀ ਬਾਰੇ ਨਾ ਤੁਹਾਨੂੰ ਇੱਕ ਹੋਰ ਦੱਸਦਾ, ਜਿਹੜਾ ਇਹਦਾ ਮੇਨ ਸੋਰਸ ਹੈਗਾ ਪਾਣੀ ਦਾ, ਤੇ ਉਹ ਜਾਰਡਨ ਰਿਵਰ ਹੈਗਾ। ਜਾਰਡਨ ਰਿਵਰ ਤੋਂ, ਜਰਦਨ ਨਦੀ ਬੋਲ ਦਿੰਦੇ ਆ ਉਹਨੂੰ, ਤੇ ਉਹਦੇ ਚੋਂ ਸਾਰਾ ਇਹਦੇ ਚ ਪਾਣੀ ਆਉਂਦਾ ਪੂਰੇ ਚ, ਜਾਂ ਫਿਰ ਜਿੰਨਾ ਇੱਥੇ ਮੀਂਹ ਮੂੰਹ ਵੀ ਪੈਂਦੇ ਆ, ਰੇਨੀ ਵਾਟਰ ਆ ਸਾਰਾ, ਤੇ ਉਹ ਵੀ ਇਹਦੇ ਵਿੱਚ ਆਉਂਦਾ ਹੈਗਾ। ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਦਿਖਾਉਣਾ ਸੀਗਾ ਡੈਡ ਸੀ ਦਾ ਆਲਾ ਦੁਆਲਾ। ਤੇ ਅੱਜ ਇਹ ਸਾਡਾ ਲਾਸਟ ਡੇ ਸੀਗਾ ਜਾਰਡਨ ਦੇ ਵਿੱਚ, ਬਹੁਤ ਰਿਲੈਕਸ ਰਿਹਾ ਤੇ ਬਹੁਤ ਅਸੀਂ ਇੰਜੋਏ ਕੀਤਾ, ਤੇ ਨਾਲ ਨਾਲ ਤੁਹਾਨੂੰ ਜਿੰਨਾ ਆਲਾ ਦੁਆਲਾ ਦਿਖਾਉਣਾ ਸੀ ਉਹ ਦਿਖਾਇਆ। ਤੇ ਬਾਕੀ ਆਉਣ ਵਾਲੇ ਵਲੌਗ 'ਚ ਹੁਣ ਅਸੀਂ ਸਫ਼ਰ ਕਰਨਾ ਹੈ ਇੱਥੋਂ ਲੈ ਕੇ ਦੁਬਈ ਤੱਕ ਦਾ, ਤੇ ਦੁਬਈ ਸਾਡੀ ਸਟੇ ਹੋਊਗੀ, ਮੇਰੇ ਖਿਆਲ 'ਚ ਦਸ ਕੁ ਦਿਨ ਅਸੀਂ ਦੁਬਈ ਰਹਿਣਾ ਹੈਗਾ। ਤੇ ਬਾਕੀ ਉਸ ਤੋਂ ਬਾਅਦ ਫਿਰ ਆਪਾਂ ਨਵਾਂ ਕੋਈ ਆਪਣਾ ਅਗਲਾ ਸਫ਼ਰ ਯੂਰਪ ਦਾ, ਜਿਹੜਾ ਇਟਲੀ ਜਾਂ ਜਰਮਨ, ਇਟਲੀ ਘੁੰਮਣਾ ਹੈਗਾ ਵੈਸੇ ਅਸੀਂ, ਤੇ ਉਹ ਤੋਂ ਬਾਅਦ 'ਚ ਸ਼ਾਇਦ ਜਰਮਨ ਵੀ ਘੁੰਮਾਂਗੇ, ਤੇ ਉਹ ਤੁਹਾਨੂੰ ਅਪਡੇਟ ਕਰ ਦਾਂਗੇ ਆਉਣ ਵਾਲੇ ਵਲੌਗ 'ਚ। ਜਿਹੜੀਆਂ ਅਸੀਂ ਇੱਕ ਦੋ ਤੁਹਾਨੂੰ ਹੋਰ ਹਿਸਟੋਰੀਕਲ ਥਾਵਾਂ ਜਿਹੜੀਆਂ ਉਹ ਦਿਖਾਉਣੀਆਂ, ਜਿਹਦੇ ਵਿੱਚ ਜਿੱਥੋਂ ਜੀਸਸ ਕ੍ਰਾਈਸਟ ਜੀ ਨੇ ਉਹਨਾਂ ਨੇ ਬੈਪਟਿਜ਼ਮ ਬਪਤਿਸਮਾ ਲਿਆ ਸੀ ਤੇ ਉਹਨਾਂ ਨੇ ਆਪਣੀ ਰੂਹ ਪਵਿੱਤਰ ਕੀਤੀ ਸੀਗੀ। ਤੇ ਇੱਥੇ ਜਿੱਥੇ ਸਾਡਾ ਇਹ ਰਿਜ਼ੋਰਟ ਹੈ, ਇਹਦੇ ਨੇੜੇ ਹੀ ਚਰਚ ਅਸੀਂ ਗੂਗਲ ਮੈਪ ਤੇ ਦੇਖੀ ਸੀ, ਪੰਦਰਾਂ ਕੁ ਕਿਲੋਮੀਟਰ ਇੱਥੋਂ, ਤੇ ਉਹ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇੱਥੋਂ ਫਲਾਈਟ ਲੈ ਕੇ ਆਪਾਂ ਪਹੁੰਚਾਂਗੇ ਦੁਬਈ, ਤੇ ਇਜਿਪਟ ਤੇ ਜਾਰਡਨ ਦਾ ਪੂਰਾ ਜਿਹੜਾ ਐਕਸਪੀਰੀਅੰਸ ਉਹ ਸ਼ੇਅਰ ਕਰਾਂਗੇ। ਸੋ ਜੁੜੇ ਰਹੋ ਤੁਸੀਂ ਸਾਡੇ ਚੈਨਲ ਨਾਲ, Punjabi Travel Couple ਦੇ ਨਾਲ, ਤੇ ਤੁਹਾਨੂੰ ਘੁਮਾਉਂਦੇ ਰਹਾਂਗੇ ਨਵੀਆਂ ਨਵੀਆਂ ਥਾਵਾਂ, ਨਵੀਂ ਨਵੀਂ ਦੁਨੀਆ। ਮਿਲਦੇ ਹਾਂ ਨਵੇਂ ਵਲੌਗਸ ਨਵੀਂ ਵੀਡੀਓ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।